ਇੱਕ ਗੱਲ ਕਿਤੇ ਭੁੱਲ ਨਾ ਜਾਂਦੀ ਹੋਵੇ ਇਹ ਸੌਣ ਦੇ ਮਹੀਨੇ ਵਿੱਚ ਇੱਕ ਕੁਰੀਤੀ ਹੁੰਦੀ ਹੈ ਪਿੰਡਾਂ ਵਿੱਚ ਕੁਰੀਤੀ ਸੌਣ ਦੇ ਮਹੀਨੇ 'ਚ ਮੇਰਾ ਖਿਆਲ ਅਜਨੀਆਂ ਤੀਆਂ ਲੱਗਦੀਆਂ ਤੀਆਂ ਸੌਣ ਦੇ ਮਹੀਨੇ 'ਚ ਹੀ ਲੱਗਦੀਆਂ ਨਾ ਸੌਣ ਦੇ ਮਹੀਨੇ ਐਤਵਾਰ ਵਾਲੇ ਦਿਨ ਤੋਂ ਆਮ ਤੌਰ ਤੇ ਤੀਆਂ ਪੈਣਾ ਵਿਆਹੀਆਂ ਵੀ ਤੇਕੇ ਕਰੀਆਂ ਖਿਆ ਜਾਂਦੀਆਂ ਨੇ ਉਹ ਫਿਰ ਬਾਹਰ ਚੜੀਆਂ ਜਾਂਦੀਆਂ ਨੇ ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗੱਲਾਂ ਉਹਨਾਂ ਖੇਤਿਆਂ ਉਨ ਇੱਕ ਦੂਜੇ ਨੂੰ ਜਾ ਕੇ ਸੁਣਾਉਂਦੀਆਂ ਨੇ ਉਥੇ ਨੱਚਦੀਆਂ ਤੇ ਤੱਪਦੀਆਂ ਤੇ ਪ੍ਰੀਤੀਆਂ ਕਰਦੀਆਂ ਹਨ ਮਨ ਚਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚਦੀਆਂ ਨੂੰ ਵੇਖਣ ਕਿ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਨੱਚੀ ਐ ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਨੱਚੀ ਐ ਉਹ ਕਿਹੜੀ ਵੀ ਸ਼ਰਮੀਆਂ ਜਿਹੜੀ ਉਥੇ ਤੀਆਂ ਦੇ ਵਿੱਚ ਨਹੀਂ ਹੁੰਦੀ ਇਹ ਸ਼ੁਰੂ ਕਿੱਥੋਂ ਹੋਈ ਭਲਾ ਵਿਚਾਰ ਕਰਨੀ ਚਾਹੀਦੀ ਹਰ ਇੱਕ ਗੱਲ ਦੀ ਇਹ ਤੀਆਂ ਚਲੀਆਂ ਕਿੱਥੋਂ ਤੀਆਂ ਨਾਮ ਇਸਤਰੀਆਂ ਦਾ ਐ ਇਹ ਮਾਲਵੇ ਦੀ ਬੋਲੀ ਐ ਤੀ ਇਸਤਰੀ ਨੂੰ ਕਹਿੰਦੇ ਗੁਰੂ ਕੀ ਬਾਣੀ ਕੀ ਤੀ ਇਸਤਰੀ ਦਾ ਨਾਂ ਹੀ ਐ ਇਹ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ ਲਾਹੌਰ ਜ਼ਿਲ੍ਹੇ ਵਿੱਚ ਵੱਲ ਸਾਵੇਂ ਕਹਿੰਦੇ ਹਨ ਸਾਵੇਂ ਉਹ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀਆਂ ਸਨ ਮੁਸਲਮਾਨਾਂ ਨੇ ਮੁਸਲਮਾਨਾਂ ਦਾ ਕਰੋ ਜੋਰ ਸੀ ਉਸ ਮੌਕੇ ਤੇ ਉਹਨਾਂ ਨੇ ਸੌਂਦੇ ਮਹੀਨੇ ਵਿੱਚ ਆਉਣਾ ਐਤਵਾਰ ਦਾ ਦਿਨ ਮਿੱਥਿਆ ਹੋਣਾ ਹੁਕਮ ਸੀ ਉਹਨਾਂ ਦਾ ਕਿ ਕੋਈ ਕੁੜੀ ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ ਜਿਹੜੇ ਘਰ ਵਿੱਚ ਰਹਿ ਜਾਵੇ ਲੱਭ ਪਵੇ ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਹੈ। ਔਰ ਉਹਨੂੰ ਬਾਹਰ ਕੱਢ ਕੇ ਧਿਆਨ ਦੇ ਨਾਲ ਮਾਤਾ ਸੁਣਨ ਵਾਲੀ ਗੱਲ ਹੈ। ਬਾਹਰ ਕੱਢ ਕੇ ਉਹਨਾਂ ਸਾਰਿਆਂ ਨੂੰ ਤੇ ਮੁਸਲਮਾਨਾਂ ਨੇ ਘਾਟ ਫਿਰ ਖੜੇ ਹੋ ਜਾਂਦੇ। ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਨੰਗੀਆਂ ਕਰਕੇ ਨਚਾਉਣਾ। ਜਿਹੜੀ ਉਹਨਾਂ ਵਿੱਚ ਪਸੰਦ ਆਵੇ ਉਹਨੂੰ ਬੰਨ ਕੇ ਤੇ ਆਪਣੀ ਬੇਗਮ ਬਣਾਉਣਾ। ਇਹ ਬਿਸ਼ਰਮੀ ਦਾ ਕਾਰਨ ਸੀ ਬੜਾ ਪਾਰੀ। ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਪਾਰੀ ਉਦੋਂ ਇਹ ਧੀਆਂ ਲਗਣੀਆਂ ਮੁਸਲਮਾਨਾਂ ਨੇ ਸ਼ੁਰੂ ਕੀਤੀਆਂ ਇਹ ਕ੍ਰਿਤੀ ਗੁਰਮੁਖ ਪਿਆਰਿਆਂ ਨੇ ਸਜ਼ੋਰ ਲਾ ਕੇ ਹਟਾ ਲਈ ਹੈ ਬਹੁਤ ਨਗਰਾਂ ਵਿੱਚੋਂ ਹਟ ਚੁੱਕੀ ਹੈ ਮਹਾਂਪੁਰਖ ਬੜਾ ਦੜਤਾਂ ਵਾਲੇ ਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ ਅੱਜ ਦੇ ਦਿਨ ਸਾਵਣ ਦੇ ਮਹੀਨੇ ਦਾਸਮ ਕੇਤੇ ਆਈ ਹੈ ਇਸ ਵਾਸਤੇ ਜਿਹੜੀਆਂ ਧੀਆਂ ਪਹਿਣਾ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ਧੀਆਂ ਵਿੱਚ ਬਾਹਰ ਜਾ ਕੇ ਨੱਚਣ ਟੱਪਣਾ ਤੇ ਜਿਨ੍ਹਾਂ ਨੇ ਖਿਆਲ ਕਰਨਾ ਅਸੀਂ ਆਪਣੇ ਭਰਾਵਾਂ ਨੂੰ ਨੱਚ-ਨੱਚ ਕੇ ਵਿਖਾਉਣਾ ਹੈ ਕਿ ਅਸੀਂ ਇਹ ਜਿਵੇਂ ਵੇਸ ਵਾਲਾ ਨੱਚਦਿਆਂ ਨੇ ਤੇ ਜਿਵੇਂ ਐਕਟਰ ਸਾਹਿਬ ਨੱਚ ਲੱਚਦਿਆਂ ਨੇ ਉਹਦੀਆਂ ਨਾਚੀਆਂ ਅਸੀਂ ਵੀ ਬਣਨਾ ਅਸੀਂ ਇਹ ਵਿੱਚ ਕੋਈ ਨਹੀਂ ਰੱਖਣੀ ਉਹ ਉਹਨਾਂ ਦੀ ਮਰਜ਼ੀ ਰਹੀ ਇਹਦੋਂ ਵੱਧ ਕਹਿਣ ਦੀ ਮਜਬੂਰਤ ਨਹੀਂ ਸਮਝੇ ਇਹ ਸੀਆਂ ਬਿਲਕੁਲ ਮਨਮਤ ਹੈ ਇਹ ਗੁਰੂ ਕੀ ਮਰਿਆਦਾ ਤੋਂ ਉਲਟ ਹੈ ਤੋਂ 100 ਦੇ ਮਹੀਨੇ ਦੇ ਵਿੱਚ ਜਿਹੜੀਆਂ ਸਖੀਆਂ ਆਪਣੀ ਪਤੀ ਦੀ ਸੇਵਾ ਵਿੱਚ ਰਹਿੰਦੀਆਂ ਹਨ ਤੋਂ ਉਹਨਾਂ ਨੂੰ ਬੜਾ ਭਾਰੀ ਸੁਹਾਗ ਸੁਹਾਗ ਤੇ ਅਨੰਤ ਪ੍ਰਾਪਤ ਹੁੰਦਾ ਹੈ ਇਹ ਰੂਪਕ ਅਲੰਕਾਰ ਬਣਾ ਕੇ ਮਹਾਰਾਜ ਸਾਹਿਬ ਜੀ ਸੌਂਦੇ ਮਹੀਨੇ ਵਿੱਚ ਕਿਰਪਾ ਕਰਕੇ ਪਵਿੱਤਰ ਉਪਦੇਸ਼ ਆਪ ਬਖਸ਼ ਰਹਨ